ਬਿਲਕੁਲ, ਅੱਜ ਦਾ ਜਿਹੜਾ ਇਕੱਠ ਆ, ਕੱਲ੍ਹ ਪੰਜਾਬ ਸਰਕਾਰ ਦੇ ਵੱਲੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਜੋ ਵਹਿਸ਼ੀਅਤਾ ਦਾ ਨੰਗਾ ਨਾਚ ਕੀਤਾ ਗਿਆ, ਉਹਦੇ ਤੇ ਅਗਲੇ ਐਕਸ਼ਨ ਉਲੀਕਣ ਵਾਸਤੇ, ਉਹਦਾ ਐਨਾਲਾਈਜ਼ ਕਰਨ ਵਾਸਤੇ, ਉਹਦਾ ਮੁਲਾਂਕਣ ਕਰਨ ਵਾਸਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਜ਼ੋਨ ਪੱਧਰੀ ਇਕੱਠ ਜਿਹੜੇ ਨੇ ਕੀਤੇ ਗਏ ਨੇ। ਉਹਦੇ ਸਬੰਧ ਦੇ ਵਿੱਚ ਹੀ ਇਕੱਠ ਇੱਥੇ ਕਰਕੇ ਜਿਹੜਾ ਕੇਡਰਾਂ ਨੂੰ ਮੋਬਿਲਾਈਜ਼ ਕੀਤਾ ਗਿਆ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਦੀ ਨੀਤੀ ਇਸੇ ਲੀਹ ਤੇ ਚੱਲਦੀ ਹੈ ਤੇ ਉਹਦੇ ਵਾਸਤੇ ਅੱਗੋਂ ਢੁਕਵੇਂ ਐਕਸ਼ਨ ਕਿਹੜੇ ਦਿੱਤੇ ਜਾਣ, ਉਹਦੇ ਸਬੰਧ 'ਚ ਅੱਜ ਦਾ ਐਕਸ਼ਨ ਜਿਹੜਾ ਉਹ ਇੱਥੇ ਹੋ ਰਿਹਾ।
ਅਚਨਚੇਤ ਐਡਾ ਵੱਡਾ ਫੈਸਲਾ ਲਿਆ ਪੰਜਾਬ ਸਰਕਾਰ ਨੇ, ਇਹਦਾ ਕੀ ਮਕਸਦ ਹੋ ਸਕਦਾ?
ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਉੱਤੇ ਤੇ ਅਸੀਂ ਬਿਲਕੁਲ ਇਹ ਸਾਫ਼ ਕਹਿੰਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਫੈਸਲਾ ਜਿਹੜਾ ਆ, ਉਹ ਕੇਂਦਰ ਸਰਕਾਰ ਦੇ ਪ੍ਰਤੀ ਆਪਣੀ ਅਸਲ ਵਿੱਚ ਇਮਾਨਦਾਰੀ ਨਿਭਾਉਣਾ ਜਿਹੜਾ ਆ, ਉਹੀ ਆ। ਸਮੇਂ-ਸਮੇਂ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਕਹਿਣਾ ਕਿ ਮੈਂ ਖੁਦ ਕਿਸਾਨ ਹਾਂ, ਮੈਂ ਕਿਸਾਨਾਂ ਦੇ ਦਰਦ ਨੂੰ ਮੰਨਦਾ, ਮੈਨੂੰ ਪਤਾ ਕਿ ਉਹਦੇ ਵਿੱਚੋਂ ਕਿਹੜਾ ਦਰਦ ਉਪਜ ਕੇ ਬਾਹਰ ਆਉਂਦਾ ਹੈ। ਉਹ ਕੱਲ੍ਹ ਬਿਲਕੁਲ ਸਾਫ਼ ਹੋ ਗਿਆ ਕਿ ਕੇਂਦਰ ਦੇ ਨਾਲ ਆਪਾਂ ਲਗਾਤਾਰ ਆਪਣੇ ਗੱਠਜੋੜ ਨੂੰ ਨਿਭਾਉਂਦਿਆਂ ਹੋਇਆਂ, ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦਿਆਂ ਹੋਇਆਂ ਕਿ ਇਹ ਕਿਸਾਨਾਂ ਦੀ ਸਰਕਾਰ, ਇਹ ਕਿਸਾਨਾਂ ਦੇ ਅਸਲ ਚਿਹਰੇ ਜਿਹੜੇ ਨੇ ਉਹ ਕੱਲ੍ਹ ਬਾਹਰ ਆਏ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਜੋ ਕੱਲ੍ਹ ਉੱਥੇ ਵਾਪਰਿਆ ਜੀ। ਉਹ ਕੱਲ੍ਹ ਵਰਤਾਂਤ ਉੱਥੇ ਵਾਪਰਿਆ, ਉਹਦੇ ਰੋਸ ਵਜੋਂ ਅੱਜ ਅਸੀਂ ਪਿੰਡ-ਪਿੰਡ ਜਿਹੜਾ ਆ ਜ਼ੋਨ ਵਾਈਜ਼ ਇਕੱਠ ਕਰਕੇ ਆਪਣੇ ਰੋਸ ਦਾ ਮੰਗ ਪੱਤਰ ਜਿਹੜਾ ਉਹ ਡੀਸੀ ਗੁਰਦਾਸਪੁਰ ਤੇ ਵੱਖ-ਵੱਖ ਜ਼ਿਲ੍ਹਿਆਂ ਨੂੰ ਦੇਣਾ ਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਆਪਣੇ ਕੇਡਰ ਦੇ ਨਾਲ ਵਿਚਾਰਾਤਮਕ ਇਕੱਠ ਜਿਹੜਾ ਉਹ ਇੱਥੇ ਕੀਤਾ ਗਿਆ। ਗੱਲਾਂ ਬੜੇ ਧਿਆਨ ਨਾਲ ਸੁਣਨੀਆਂ। ਜਦੋਂ ਪੰਨੂ ਸਾਹਿਬ ਨੇ ਸੁਣਾਉਣੀਆਂ ਕਿ ਸਾਨੂੰ ਗੁਰਦੁਆਰੇ 'ਚ ਘੇਰਾ ਪੈ ਗਿਆ, ਅਸੀਂ ਅੰਦਰੋਂ ਲਲਕਾਰ ਕੇ ਕਿਹਾ ਕਿ ਅਸੀਂ ਚੱਲੇ ਆਂ। ਅੱਗੇ 1000 ਬੰਦਿਆਂ ਕੋਲ ਹੋਇਆ, ਉਹਨਾਂ ਕਰ ਲਿਆ, ਜੋ ਸਾਥੋਂ ਹੋਏਗਾ ਅਸੀਂ ਵੀ ਕਰ ਲਾਂਗੇ। ਸੂਬਾ ਲਗਾਤਾਰ ਮੀਟਿੰਗਾਂ ਦੇ ਦੌਰ 'ਚ ਆ, ਜਿਵੇਂ ਜਿਵੇਂ ਨਵੇਂ ਐਕਸ਼ਨ ਆਉਣੇ ਆ, ਉਹਨਾਂ ਤੇ ਆਪਾਂ ਅਗਾਂਹ ਵੱਧ
ਤੇ ਘਰ ਵੀ ਤੁਰਨਾ ਬਹਿਣਾ ਔਖਾ ਵਾ, ਪਰ ਫਿਰ ਵੀ ਉਹਦੀ ਜ਼ਮੀਰ ਨੇ ਆਵਾਜ਼ ਦਿੱਤੀ ਵੀ ਨਹੀਂ ਭਾਈ, ਜਾਣਾ ਵਾ। ਇਸ ਕਰਕੇ ਭਰਾਓ, ਪ੍ਰੇਰਨਾ ਲੈਣੀ। ਬਹੁਤ ਸਾਰੇ, ਬਹੁਤ ਸਾਰੇ ਹੋਰ ਵੀ ਇੱਥੇ ਸਾਡੀ ਭੈਣ ਰੰਗਣ ਨੰਗਲ ਤੋਂ ਹੈਂਡੀਕੈਪਟ ਵਿਚਾਰੀ, ਦੋਵੇਂ ਜੀ ਆਉਂਦੇ ਆ। ਹੋਰ ਵੀ ਬਹੁਤ ਆਉਣਗੇ, ਬਾਪੂ ਮਹਿੰਦਰ ਸਿੰਘ।
ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ।
ਜ਼ਿਲ੍ਹਾ ਇਕੱਠਾ ਕਰ ਲਿਆ ਤੇ ਜ਼ਿਲ੍ਹਾ ਠੀਕ ਨਹੀਂ ਗੱਲ? ਇਹ ਇਕੱਲਾ ਨਾ ਤੁਸੀਂ ਸਮਝੋ ਆਪਣੇ ਆਪ ਨੂੰ। 15 ਜ਼ੋਨ ਆ, ਜੇ ਇੱਕ ਜ਼ੋਨ ਚੋਂ
ਸਾਰਾ ਕੁਝ ਟਰੈਕ ਤੇ ਲਾਏ ਹੁੰਦੇ ਉਹਨਾਂ ਨੇ। ਸੋ ਕੋਈ ਗੱਲ ਨਹੀਂ ਭਰਾਓ, ਤਗੜੇ ਹੋ ਜਾਓ। ਜਿੱਥੇ ਸਰਦਾਰ ਸਤਨਾਮ ਸਿੰਘ ਮਧਰੇ ਵਰਗੇ ਅੱਜ ਤੁਹਾਡੇ ਵਿੱਚ, ਪਰ ਜੇ ਮੈਂ ਅੱਜ ਨਾ ਉੱਠਿਆ, ਅੱਜ ਨਾ ਮੈਂ ਆਪਣੇ ਲੋਕਾਂ 'ਚ ਗਿਆ, ਤੇ ਮੇਰਾ ਜੀਣਾ ਹਰਾਮ। ਉਹਨੂੰ ਇੰਜ ਲੱਗਿਆ। ਤੇ ਭਰਾਓ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇ ਪੁਲਿਸ ਨੂੰ ਡੱਕਿਆ ਜਾਂਦਾ ਤਾਂ ਕੀ ਆਪਣੀ ਰਣਨੀਤੀ ਰਹੂਗੀ?
ਬਹੁਤ ਜ਼ਿਆਦਾ ਸ਼ਾਂਤੀਪੂਰਵਕ ਜਾਣ ਵਾਲਾ ਇਰਾਦਾ ਹੈ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਸਾਰੇ ਰੋਡ ਜਾਮ ਹੋ ਜਾਣ, ਪੰਜਾਬ ਦੇ ਪੁਲ ਜਾਮ ਹੋ ਜਾਣ, ਤੇ ਉਹ ਪ੍ਰਸ਼ਾਸਨ ਦੀ ਆਪਣੀ ਨਿੱਜੀ ਮਨਸ਼ਾ। ਬਿਲਕੁਲ ਸ਼ਾਂਤੀਪੂਰਵਕ ਤੁਰ ਕੇ ਜਾ ਰਹੇ ਹਾਂ, ਵਾਹਿਗੁਰੂ ਦਾ ਜਾਪ ਕਰਦੇ ਹਾਂ। ਇਸੇ ਤਰੀਕੇ ਨਾਲ ਡੀਸੀ ਦਫ਼ਤਰ ਗੁਰਦਾਸਪੁਰ ਜਾਣ ਦਾ ਇਰਾਦਾ ਹੈ ਜੀ ਪੂਰਾ। ਹਾਂਜੀ।
ਇਦਾਂ ਕਰ ਛੱਡੋ ਅਗਲੇ ਨੂੰ ਵਰਗੇ ਜੀ, ਸਾਡੀ ਵੀਡੀਓ ਬਣ ਗਈ।
ਓਕੇ ਭਾਜੀ।
ਕੋਈ ਨਹੀਂ, ਆ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।